ਤੁਹਾਡਾ ਘਰ ਜਿਹੜਾ ਉਹ ਖੁਸ਼ੀਆਂ ਨਾਲ ਭਰ ਸਕਦਾ ਹੈ, ਕਿਲਕਾਰੀਆਂ ਤੁਹਾਡੇ ਘਰ ਦੇ ਵਿੱਚ ਵੱਜ ਸਕਦੀਆਂ ਨੇ, ਉਮਰ ਭਾਵੇਂ ਤੁਹਾਡੀ 50 ਸਾਲ ਕਿਉਂ ਨਾ ਹੋਵੇ।
ਇਸ ਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਇਸ ਨੂੰ ਇੱਕ ਚਮਚ ਸਵੇਰੇ ਦੁੱਧ ਦੇ ਨਾਲ ਤੇ ਇੱਕ ਚਮਚ ਰਾਤ ਨੂੰ ਦੁੱਧ ਦੇ ਨਾਲ ਲੈ ਲੈਣ। ਸਰ, 3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ AMH ਕੀ ਹੁੰਦਾ ਹੈ, ਉਹਨਾਂ ਨੂੰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ ਹੈ। ਜੇ 0.2 ਵੀ ਹੈ, ਫੋਲੀਕਲਸ ਬਣ ਰਹੇ ਹੈ, ਮੀਨਸ ਉਹਨਾਂ ਦੀ ਰਾਈਟ ਜਾਂ ਲੈਫਟ ਓਵਰੀ ਦੇ ਵਿੱਚ ਡੋਮੀਨੈਂਟ ਫੋਲੀਕਲ ਇੱਕ ਵੀ ਬਣ ਗਿਆ, ਉਹਨੂੰ ਅਸੀਂ ਕੋਈ ਲੈਟਰੋਜੋਲ, ਕੋਈ ਮੈਡੀਸਿਨ ਦੀ ਜ਼ਰੂਰਤ ਨਹੀਂ ਹੈ ਸਰ। ਬਿਨਾਂ ਕਿਸੇ ਮੈਡੀਕੇਸ਼ਨ ਤੋਂ ਸਿਰਫ ਇੱਕ ਸੁਭਾਗਿਆ ਮੈਡੀਸਿਨ ਦੇ ਨਾਲ ਹੀ ਉਹਨਾਂ ਦਾ ਐਗ ਜਿਹੜਾ ਹੈ, ਉਹ ਇੱਕ ਐਗ ਦੀ ਕੁਆਲਿਟੀ ਵੀ ਰਿਚ ਹੋ ਜਾਏਗੀ, ਮੈਜ਼ਰਮੈਂਟ ਉਹ ਗਰੋ ਵੀ ਕਰ ਜਾਏਗਾ ਤੇ ਯੂਟਰਸ ਦੀ ਲਾਈਨਿੰਗ ਵੀ ਬੈਟਰ ਹੋ ਜਾਏਗੀ। ਇੱਕ ਐਗ ਦੇ ਨਾਲ ਹੀ ਮੇਰਾ ਪੇਸ਼ੈਂਟ ਬੱਚਾ ਪੈਦਾ ਕਰ ਲਏਗਾ। ਟੇਬਲ ਤੇ ਕਹਿੰਦੇ, ਮੈਮ, ਭਾਵੇਂ ਕਰੋੜੋਂ ਰੁਪਇਆ ਲੈ ਲਓ, ਸਾਡੇ ਕੋਲ ਬੱਚਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਕਰੋ। ਸਰ, ਸਾਨੂੰ ਬੜਾ ਹੀ ਦੁੱਖ ਔਰ ਤਕਲੀਫ ਹੁੰਦੀ ਹੈਗੀ ਹੈ, ਤੁਸੀਂ ਕਰੋੜੋਂ ਰੁਪਇਆ ਸਿੱਟਣ ਨੂੰ ਫਿਰ ਰਹੇ ਹੋ, ਬੱਚਾ ਤੁਹਾਡੇ ਕੋਲ ਹੈ ਨਹੀਂ, ਇਹ ਕਰੋੜ ਕਿਸ ਕੰਮ ਦਾ?
ਜਦੋਂ ਪਰਮਾਤਮਾ ਪਲਾਨ ਹੁੰਦਾ ਹੈ, ਤੁਹਾਡਾ ਪਲਾਨ ਨਹੀਂ ਬਣਦਾ। ਜਦੋਂ ਜਦੋਂ ਪਰਮਾਤਮਾ ਦਾ ਪਲਾਨ ਬਣਾਇਆ ਹੁੰਦਾ ਹੈ, ਉਸ ਵੇਲੇ ਤੁਸੀਂ ਨਹੀਂ ਪਲਾਨ ਕਰਦੇ, ਤੇ ਫਿਰ ਸਾਰੀ ਜ਼ਿੰਦਗੀ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਕਿ ਜਦੋਂ ਇਹ ਉਮਰ ਹੁੰਦੀ ਹੈ ਜੀ।
ਸੌ ਹੱਥ ਰੱਸਾ, ਸਿਰੇ ਤੇ ਗੰਢ।
ਠੀਕ ਹੈ।
ਆ ਹੈਗੀ ਹੈ ਸਰ ਗੰਢ।
ਅੱਛਾ ਜੀ, ਉਹ ਕਿਵੇਂ ਜੀ?
ਸਰ, ਹੁਣੇ ਅਸੀਂ ਕੀ ਡਿਸਕਸ ਕੀਤਾ? 100 ਹੱਥ ਰੱਸਾ ਮਤਲਬ 100 ਪ੍ਰੋਬਲਮਸ ਹੈ ਤੁਹਾਨੂੰ, 100 ਪ੍ਰੋਬਲਮਸ, 100 ਪ੍ਰੋਬਲਮ ਦੇ ਨੂੰ ਸਿਰਫ ਆਹ ਸਿਰੇ ਦੀ ਗੰਢ ਸੁਭਾਗਿਆ ਫੜ ਲਓ ਸਰ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੁਹਾਡੀ ਸੁਭਾਗਿਆ ਮੈਡੀਸਿਨ ਦੇ ਨਾਲ ਕਵਰ ਹੋ ਜਾਣੀ ਹੈ। ਅਗਰ TSH normal ਹੈ ਤੇ T3 T4 disturb, bother ਹੀ ਨਾ ਕਰਨ, ਕਿਉਂਕਿ ਆਫਟਰ ਆਲ ਤਾਂ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ ਤਾਂ ਉਹਨਾਂ ਦਾ ਬੈਲੈਂਸ ਹੀ ਹੈ ਨਾ। ਉਹ ਖਾਣ ਪੀਣ ਚ ਚੇਂਜ ਕਰ ਲੈਣ, ਡਾਈਟ ਸਟਾਈਲ, ਲਾਈਫ ਸਟਾਈਲ ਚੇਂਜ ਕਰ ਲੈਣ, ਤਾਂ ਉਹਨਾਂ ਦਾ ਉਹ ਵੀ ਬੈਲੈਂਸ ਹੋ ਜਾਣਾ। 18 ਨੂੰ ਦਵਾਈ ਲੈ ਕੇ ਗਈ ਹੈ ਤੇ ਉਹ 2 ਤਾਰੀਖ ਨੂੰ ਸਰ ਦੇਣ, ਮਤਲਬ ਮਹੀਨਾ ਵੀ ਨਹੀਂ ਪਿਆਗਾ। ਅਸੀਂ ਕਹਿ ਤਾਂ ਰਹੇ ਹਾਂ 2 ਮਹੀਨੇ, ਪਰ ਮੈਨੂੰ ਪਤਾ ਜਿਨ੍ਹਾਂ ਦੇ ਫਾਈਬਰੋਇਡ ਹੈਗੇ, ਉਹਨਾਂ ਨੇ ਕੰਚਨ ਟੈਬਲੇਟ ਨੂੰ ਮਹੀਨੇ ਦੇ ਵਿੱਚ ਹੀ ਰਿਕਵਰ ਕਰਕੇ ਪ੍ਰੈਗਨੈਂਸੀ ਕਨਸੀਵ ਕਰ ਲੈਣੀ ਹੈ। ਚਾਰ ਪੰਜ ਸਟ੍ਰਾਬੇਰੀ ਤਾਂ then alternate days ਚਾਰ ਪੰਜ ਕੋਈ ਵੀ ਬੈਰੀ ਲੈ ਲੈਣ, ਭਾਵੇਂ ਬਲੂਬੈਰੀ ਲੈ ਲੈਣ, ਰਸਬੈਰੀ ਲੈ ਲੈਣ, ਚੈਰੀਜ਼ ਲੈ ਲੈਣ, ਕੋਈ ਵੀ ਇੱਦਾਂ ਦੀਆਂ ਬੈਰੀਜ਼ ਸਰ ਉਹ ਪੱਕੀਆਂ ਖਾਣੀਆਂ ਸ਼ੁਰੂ ਕਰ ਦੇਣ, ਇੱਕ ਇਹ ਫਾਰਮੂਲੇਸ਼ਨ ਸ਼ੁਰੂ ਕਰ ਦੇਣ, ਉਹਨਾਂ ਦਾ AMH recover ਹੋ ਜਾਏਗਾ। ਸਰ, ਆ ਰਾਜ ਕਿਉਰ ਮੈਡੀਸਨ ਹੈ, ਪਿਓਰਲੀ ayurveda. ਉਹ ਇਹ ਮੈਡੀਸਨ ਦੇ ਨਾਲ ਉਹਨਾਂ ਨੂੰ ਪੀਰੀਅਡ ਡੈਫੀਨਿਟਲੀ ਰਿਲੀਜ਼ ਹੋ ਜਾਣੇ ਆ। ਘੱਟੋ ਘੱਟ ਉਹਨਾਂ ਨੂੰ ਐਲੋਪੈਥੀ ਤਾਂ ਨਹੀਂ ਲੈਣੀ ਪਏਗੀ ਜਿਹਦੇ 100 ਤੋਂ ਜ਼ਿਆਦਾ ਸਾਈਡ ਇਫੈਕਟ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪ੍ਰੇਮ ਵੈਦਾ, ਜਿੱਥੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਸਾਡੇ ਨਾਲ ਨੇ ਔਰ ਅੱਜ ਉਹਨਾਂ ਨਾਲ ਜੋ ਟੌਪਿਕ, ਜੋ ਵਿਸ਼ਾ ਅਸੀਂ ਸਾਂਝਾ ਕਰਨ ਵਾਲੇ ਹਾਂ ਜਾਂ ਜੋ ਜਾਣਕਾਰੀ ਉਹਨਾਂ ਕੋਲੋਂ ਲੈ ਕੇ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਤਾਂ ਉਸ ਨਾਲ ਤੁਹਾਡਾ ਘਰ ਜਿਹੜਾ ਉਹ ਖੁਸ਼ੀਆਂ ਨਾਲ ਭਰ ਸਕਦਾ ਹੈ, ਕਿਲਕਾਰੀਆਂ ਤੁਹਾਡੇ ਘਰ ਦੇ ਵਿੱਚ ਵੱਜ ਸਕਦੀਆਂ ਨੇ, ਉਮਰ ਭਾਵੇਂ ਤੁਹਾਡੀ 50 ਸਾਲ ਕਿਉਂ ਨਾ ਹੋਵੇ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿਹੜਾ ਵਿਸ਼ਾ, ਕਿਹੜਾ ਟੌਪਿਕ ਉਹ ਅੱਜ ਸਾਡੇ ਨਾਲ ਸਾਂਝਾ ਕਰਨ ਲੱਗੇ ਨੇ ਔਰ ਕੀ ਜਾਣਕਾਰੀ ਸਾਡੇ ਨਾਲ ਦੇਣ ਲੱਗੇ ਨੇ। ਨੁਸਖਾ ਵੀ ਅੱਜ ਉਹਨਾਂ ਨੇ ਰੱਖਿਆ ਹੈ, ਕਿਲਕਾਰੀਆਂ ਵਾਲਾ ਨੁਸਖਾ। ਮੈਮ ਨੇ ਕਿਹਾ ਕਿ ਇਹ ਕਿਲਕਾਰੀਆਂ ਘਰ ਦੇ ਵਿੱਚ ਗੁੰਜਾ ਸਕਦਾ ਹੈ, ਕਿਲਕਾਰੀਆਂ ਵੱਜਣਗੀਆਂ ਇਸ ਨੁਸਖੇ ਦਾ ਇਸਤੇਮਾਲ ਕਰਨ ਵਾਲੇ ਘਰਾਂ ਦੇ ਵਿੱਚ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਮੈਮ, ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਮੈਮ, ਕਿਹੜਾ ਵਿਸ਼ਾ ਹੈ ਅੱਜ ਤੁਸੀਂ ਕਹਿ ਰਹੇ ਸੀ ਕਿ ਬਹੁਤ ਇੰਪੋਰਟੈਂਟ ਵਿਸ਼ਾ ਅੱਜ ਅਸੀਂ ਛੂਹਣ ਵਾਲੇ ਹਾਂ, ਲੋਕਾਂ ਨਾਲ ਸਾਂਝਾ ਕਰਨ ਵਾਲੇ ਹਾਂ, ਜਿਸ ਕਰਕੇ ਬਹੁਤ ਵਾਰ ਸਾਡੀਆਂ ਭੈਣਾਂ ਮਾਂ ਦਾ ਸੁੱਖ ਲੈਣ ਤੋਂ ਵਾਂਝਾ ਰਹਿ ਜਾਂਦੀਆਂ ਨੇ?
ਸਰ, ਜਿਵੇਂ ਕਿ ਅਸੀਂ ਹਰ ਵਾਰ ਦੀ ਤਰ੍ਹਾਂ ਗੱਲ ਹੀ ਕਰਦੇ ਹਾਂ ਜੋ ਜ਼ਿਆਦਾ ਪ੍ਰੋਬਲਮਸ ਚੱਲ ਰਹੀ ਹੁੰਦੀ ਹੈਗੀ ਹੈ, ਤਾਂ ਹੁਣ ਇਸ ਟਾਈਮ ਪਿਛਲੇ ਸਾਲ ਤੋਂ ਲਗਾਓ ਕਿ AMH ਦਾ ਬਹੁਤ ਵੱਡਾ ਫੋਬੀਆ ਪੇਸ਼ੈਂਟ ਦੇ ਮਾਈਂਡ 'ਚ ਚੱਲਦਾ ਹੈ, ਲੋ AMH ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ। ਔਰ ਇੱਥੋਂ ਤੱਕ ਕਿ ਜਦੋਂ ਉਹ ਡਾਕਟਰ ਦੇ ਕੋਲ ਜਾਂਦੇ ਆ ਤਾਂ ਡਾਕਟਰ ਸਿੱਧਾ ਕਹਿ ਦਿੰਦੇ ਆ, ਤੁਹਾਡਾ AMH ਤਾਂ ਬਹੁਤ ਲੋ ਹੈ ਜੀ, ਤੁਸੀਂ ਜਿੰਨੀ ਜਲਦੀ ਹੋ ਸਕਦਾ IVF ਕਰਾ ਲਓ, ਜਿੰਨੀ ਜਲਦੀ ਹੋ ਸਕਦਾ ਡੋਨਰ ਐਗ ਲੈ ਲਓ, ਤੁਹਾਡੇ ਐਗ ਦੀ ਕੁਆਲਿਟੀ ਵਧੀਆ ਨਹੀਂ ਹੈਗੀ। ਅਸੀਂ ਇੱਥੋਂ ਤੱਕ ਕਿ ਹੁਣ ਅਸੀਂ ਨਹੀਂ ਕਹਿਣਾ ਚਾਹੁੰਦੇ, ਜਿਹੜੇ ਡੋਨਰ ਐਗ ਹੈ ਨਾ ਸਰ, ਜਿਹੜੇ ਸਾਡੇ ਬਾਹਰ ਇੱਧਰ ਆਏ ਹੋਏ ਨਾ ਸਰ, ਅਸੀਂ ਉਹਨਾਂ ਦੇ ਐਗਸ, ਮਤਲਬ ਅਸੀਂ ਬਗਾਨੀਆਂ ਜਿਹੜੀਆਂ ਜਿੰਸਾਂ ਹੈ ਆਪਣੀ ਕੁੱਖ ਦੇ ਅੰਦਰ ਪੈਦਾ ਕਰ ਰਹੇ ਹਾਂ। ਇਹ ਮੈਨੂੰ ਬਹੁਤ ਵੱਡੇ ਅਫਸੋਸ ਦੀ ਗੱਲ ਹੈਗੀ ਹੈ।
ਪਰ ਹਰਮੀਤ ਜੀ, ਗੱਲ ਤਾਂ ਇਹ ਹੈ ਵੀ ਜਦੋਂ ਵੀ ਅਸੀਂ ਜਾਂਦੇ ਹਾਂ, ਮੰਨ ਲਓ ਅਸੀਂ ਪਹਿਲਾਂ ਨੈਚੁਰਲ ਤਰੀਕੇ ਨਾਲ ਟਰਾਈ ਕੀਤਾ, ਫਿਰ ਡਾਕਟਰਾਂ ਕੋਲੋਂ ਬਹੁਤ ਦਵਾਈਆਂ, ਜੜੀਆਂ ਬੂਟੀਆਂ ਵੀ ਬਹੁਤ ਖਾਧੀਆਂ, ਤੇ ਉਸ ਤੋਂ ਬਾਅਦ ਜਦੋਂ ਅਸੀਂ IVF centre ਪਹੁੰਚਦੇ ਹਾਂ ਤਾਂ ਉਹ ਸਾਨੂੰ ਕਹਿੰਦੇ ਇਹੀ ਨੇ ਵੀ ਤੁਹਾਡਾ MH ਲੋ ਹੈ, ਫਟਾਫਟ ਤੁਸੀਂ ਆਪਣੀ ਪ੍ਰਕਿਰਿਆ ਸ਼ੁਰੂ ਕਰ ਦਿਓ, ਕਿਤੇ ਇਹ ਨਾ ਹੋਵੇ ਕਿ ਲੋ MH ਕਰਕੇ ਸਾਨੂੰ ਜਿਹੜਾ ਪ੍ਰੋਸੈਸ ਹੈਗਾ ਉਹ ਛੇੜਨੇ 'ਚ ਮੁਸ਼ਕਲ ਆ ਜਾਵੇ। ਅੱਛਾ, ਫਿਰ ਲੋ MH ਦਾ ਕੋਈ ਹੱਲ ਹੈ ਤੁਹਾਡੇ ਕੋਲ?
ਸਰ, ਡੈਫੀਨੇਟਲੀ ਲੋ AMH ਦਾ ਰਿਜ਼ਲਟ ਅਸੀਂ ਪਿਛਲੇ ਸਾਲ ਤੱਕ ਕੱਢ ਹੀ ਰਹੇ ਹਾਂ ਰੈਗੂਲਰਲੀ। 2024 ਦੇ ਵਿੱਚ ਮੇਰਾ ਇੱਕ ਵੀ ਪੇਸ਼ੈਂਟ ਲੋ AMH ਵਾਲਾ ਡਿਸਅਪੋਇੰਟ ਨਹੀਂ ਹੋਇਆ। ਇੱਥੋਂ ਤੱਕ ਕਿ ਮੈਂ ਕਹਾਂਗੀ ਕਿ 90% ਮੇਰੇ ਪੇਸ਼ੈਂਟ ਕਨਸੀਵ ਵੀ ਕੀਤੇ ਲੋ AMH। Sir, AMH ਹੋਣਾ ਚਾਹੀਦਾ ਹੈ ਸਾਇੰਟੀਫਿਕਲੀ 2 to 3 between, ਪਰ ਅੱਜ ਦੇ ਟਾਈਮ ਤੇ, ਕਿਉਂਕਿ ਟ੍ਰੈਡੀਸ਼ਨਲ ਟਾਈਮ ਤੁਹਾਨੂੰ ਪਤਾ ਹੈ ਕਿ ਉਸ ਟਾਈਮ ਤੇ AMH ਦਾ ਕੋਈ ਇੰਨਾ ਵੱਡਾ ਇਸ਼ੂ ਨਹੀਂ ਹੁੰਦਾ ਸੀ, ਕਿਉਂਕਿ ਫੀਮੇਲ ਨੂੰ ਦੋ ਹੀ ਕੰਮ ਹੁੰਦੇ ਸੀ, ਘਰ ਦਾ ਕੰਮ ਕਰਨਾ ਹੈ ਤੇ ਜਾਂ ਬੱਚੇ ਪੈਦਾ ਕਰਨੇ ਆ। ਤੇ ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੈ time has been change because of modern technology, ਹੈ ਨਾ? ਤਾਂ ਇਸ ਕਰਕੇ ਜਿਹੜੀਆਂ ਫੀਮੇਲਸ ਹੈ, ਉਹ ਵੈਲ ਐਜੂਕੇਟਿਡ ਹੋ ਰਹੀਆਂ, ਉਹਨਾਂ ਨੂੰ ਆਪਣਾ ਕੈਰੀਅਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਨੋ ਡਾਊਟ ਅਸੀਂ ਰਿਗਾਰਡ ਕਰਦੇ ਹਾਂ ਉਸ ਫੀਮੇਲ ਦਾ ਜਿਹੜੀਆਂ ਸਾਡੇ ਵਰਗੀਆਂ ਪ੍ਰੋਫੈਸ਼ਨਲ ਹੈਗੀਆਂ।
ਠੀਕ ਹੈ।
ਐਜੂਕੇਸ਼ਨ ਵੀ ਬਹੁਤ ਜ਼ਰੂਰੀ ਹੈ, ਪਰ ਅਸੀਂ ਇੱਥੇ ਗਲਤੀ ਕਿੱਥੇ ਖਾ ਰਹੇ ਹਾਂ? ਅਸੀਂ ਪ੍ਰਾਇਓਰਿਟੀ ਆਪਣੀ ਦੇ ਕਿਹਨੂੰ ਰਹੇ ਹਾਂ? ਕੈਰੀਅਰ ਨੂੰ। ਪਰ ਕੈਰੀਅਰ ਦੀ ਬਜਾਏ ਜਿਵੇਂ ਮੈਰਿਜ ਹੋਈ, ਸਾਨੂੰ ਪਤਾ ਹੈ ਕਿ ਅਸੀਂ ਪਹਿਲਾਂ ਆਪਣਾ ਬੇਬੀ ਲੈ ਲਈਏ, ਭਾਵੇਂ ਆਪਣੀ ਜੌਬ ਨੂੰ ਅਸੀਂ ਪੌਜ਼ ਕਰੀਏ, ਆਪਣੇ ਕੈਰੀਅਰ ਨੂੰ ਪੌਜ਼ ਕਰੀਏ, ਤੇ ਤਾਂ ਕਿ ਅਸੀਂ ਵੱਧਦੀ ਏਜ ਦੇ ਵਿੱਚ ਸਾਨੂੰ ਲੋ AMH ਨੂੰ ਕਨਫਰੰਟ ਨਾ ਕਰਨਾ ਪਵੇ। ਉਦੋਂ ਅਗਰ ਬੱਚਾ ਵੀ ਹੋਏਗਾ ਤਾਂ ਅਸੀਂ ਉਸ ਬੱਚੇ ਲਈ ਪੈਸਾ ਕਮਾਉਂਦੇ ਚੰਗੇ ਵੀ ਲੱਗਾਂਗੇ। ਪਰ ਸਰ, ਮੈਨੂੰ ਬੜੇ ਦੁੱਖ ਦੀ ਗੱਲ ਹੈ, ਅੱਜ ਦੇ ਟਾਈਮ ਤੇ ਮੇਰੇ ਕੋਲ ਪੇਸ਼ੈਂਟ ਇੱਦਾਂ ਆ ਰਹੇ ਹੈ ਕਿ ਕੈਰੀਅਰ ਤਾਂ ਸੈਟਅਪ ਹੋ ਗਿਆ ਤੇ ਮੈਨੂੰ ਆ ਕੇ ਮੇਰੇ ਟੇਬਲ ਤੇ ਕਹਿੰਦੇ, ਮੈਮ, ਭਾਵੇਂ ਕਰੋੜੋਂ ਰੁਪਇਆ ਲੈ ਲਓ, ਸਾਡੇ ਕੋਲ ਬੱਚਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਕਰੋ। ਸਰ, ਸਾਨੂੰ ਬੜਾ ਹੀ ਦੁੱਖ ਔਰ ਤਕਲੀਫ ਹੁੰਦੀ ਹੈਗੀ ਹੈ, ਤੁਸੀਂ ਕਰੋੜੋਂ ਰੁਪਇਆ ਸਿੱਟਣ ਨੂੰ ਫਿਰ ਰਹੇ ਹੋ, ਬੱਚਾ ਤੁਹਾਡੇ ਕੋਲ ਹੈ ਨਹੀਂ, ਇਹ ਕਰੋੜ ਕਿਸ ਕੰਮ ਦਾ? ਤੇ ਜੇ ਅਸੀਂ ਇਹੀ ਸਮਾਰਟ ਪਲੈਨਿੰਗ ਕੀਤੀ ਹੁੰਦੀ, ਮੈਰਿਜ ਤੋਂ ਬਾਅਦ ਸਿੱਧਾ ਅਸੀਂ ਬੇਬੀ ਪਲੈਨਿੰਗ ਵੱਲ ਗਏ ਹੁੰਦੇ, ਨਾ ਸਾਡਾ AMH ਲੋ ਹੋਣਾ ਸੀਗਾ ਤੇ ਨਾ ਹੀ ਸਾਨੂੰ ਕੋਈ ਦੁੱਖ ਦੀ ਘੜੀ ਦਾ ਫੇਸ ਕਰਨਾ ਪੈਣਾ ਸੀ।
ਮਾਫ ਕਰਨਾ ਮੈਮ, ਉਸ ਵੇਲੇ ਤਾਂ ਜੀ ਅਸੀਂ ਰੱਬ ਬਣੇ ਹੁੰਦੇ ਆ। ਅਸੀਂ ਕਹਿੰਦੇ ਜੀ ਅਸੀਂ ਪਲਾਨ ਕਰਨਾ ਹੈ, ਹਜੇ ਅਸੀਂ ਪਲਾਨ ਨਹੀਂ ਕੀਤਾ, ਅਜੇ ਅਸੀਂ ਪਲਾਨ ਕਰ ਰਹੇ ਹਾਂ, ਤੁਹਾਨੂੰ ਕਿਸ ਚੀਜ਼ ਦੀ ਕਾਹਲੀ ਹੈ? ਜਾਂ ਇਸ ਤਰ੍ਹਾਂ ਦੇ ਜਿਹੜੀਆਂ ਜਵਾਬ ਹੈਗੇ ਨੇ, ਜਦੋਂ ਅਸੀਂ ਕਿਸੇ ਜੋੜੇ ਨੂੰ ਪੁੱਛਦੇ ਹਾਂ, ਨਵ ਵਿਆਹੇ ਨੂੰ, ਤਾਂ ਉਹ ਸਾਨੂੰ ਅੱਗੇ ਟੁੱਟ ਕੇ ਪੈ ਜਾਂਦੇ ਨੇ ਜੀ ਕਈ ਵਾਰ। ਤੇ ਫਿਰ ਜਦੋਂ ਪਰਮਾਤਮਾ ਪਲਾਨ ਹੁੰਦਾ ਹੈ, ਤੁਹਾਡਾ ਪਲਾਨ ਨਹੀਂ ਬਣਦਾ। ਜਦੋਂ ਪਰਮਾਤਮਾ ਦਾ ਪਲਾਨ ਬਣਾਇਆ ਹੁੰਦਾ ਉਸ ਵੇਲੇ ਤੁਸੀਂ ਨਹੀਂ ਪਲਾਨ ਕਰਦੇ, ਤੇ ਫਿਰ ਸਾਰੀ ਜ਼ਿੰਦਗੀ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਕਿ ਜਦੋਂ ਇਹ ਉਮਰ ਹੁੰਦੀ ਹੈ ਜੀ ਇੱਕ।
ਸਰ, ਕੀ ਆਪਾਂ ਕੁਦਰਤ ਦੇ ਨਾਲ ਖੇਡ ਸਕਦੇ ਹਾਂ?
ਨਹੀਂ ਖੇਡ ਸਕਦੇ।
ਨਹੀਂ ਖੇਡ ਸਕਦੇ, ਹੈ ਨਾ? ਹੁਣ ਕੁਦਰਤ ਨਾਲ ਖੇਡਦੇ ਖੇਡਦੇ ਤਾਂ ਸਾਨੂੰ ਇਹ ਸਭ ਬਿਮਾਰੀਆਂ ਲੱਗ ਗਈਆਂ, ਪੋਲਿਊਸ਼ਨ ਵੱਧ ਗਿਆ ਹੈਗਾ, ਹੈ ਨਾ? ਤਾਂ ਹੁੰਦਾ ਕੀ ਹੈ ਸਰ, ਇਹ ਨੈਚੁਰਲ ਪ੍ਰੋਸੈਸ ਹੁੰਦਾ ਇਹ ਵੀ। ਜਿਸ ਤਰ੍ਹਾਂ ਹੀ ਕਪਲ ਦੀ ਮੈਰਿਜ ਹੋਈ ਤਾਂ ਅਸੀਂ ਪ੍ਰੀਕਾਸ਼ਨਸ ਲੈਂਦੇ ਹਾਂ, ਹਜੇ ਅਸੀਂ ਬੇਬੀ ਕਰਨਾ ਨਹੀਂ ਹੈ ਜੀ 5-5 6-6 ਸਾਲ। ਮਤਲਬ ਤੁਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹੋ, ਤਾਂ ਫਿਰ ਹੁਣ ਜਦੋਂ ਅੱਜ ਕਰੋੜ ਰੁਪਈਆ ਨਾ, ਤਾਂ ਫਿਰ ਕੁਦਰਤ ਤੁਹਾਡੇ ਨਾਲ ਖੇਡ ਰਹੀ ਹੈ ਨਾ, ਫਿਰ ਸਾਨੂੰ ਰਿਟਰਨ ਰਿਵਰਟ ਤਾਂ ਕਰਨਾ ਹੀ ਪਏਗਾ ਨਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਅਸੀਂ ਕੁਦਰਤ ਦੀ ਪ੍ਰਕਿਰਿਆ ਦੇ ਵਿੱਚ ਰੋੜਾ ਬਣਦੇ ਹਾਂ, ਜਿਹੜੀ ਇੱਕ ਪ੍ਰੋਸੈਸ ਹੈਗਾ, ਤਾਂ ਫਿਰ ਜਿਹੜੀ ਕੁਦਰਤ ਉਹ ਸਾਨੂੰ ਵਾਪਸ ਕਰ ਉਹੀ ਚੀਜ਼ ਵਾਪਸ ਕਰਦੀ ਹੈ। ਜੇ ਅਸੀਂ ਸੁਖਾਲਾ ਕਰਾਂਗੇ ਕੁਦਰਤੀ ਪ੍ਰੋਸੈਸ ਨੂੰ ਤਾਂ ਕੁਦਰਤ ਸਾਨੂੰ ਸੁਖਾਲਾ ਕਰੇਗੀ। ਜੇ ਅਸੀਂ ਕੁਦਰਤੀ ਪ੍ਰੋਸੈਸ ਦੇ ਵਿੱਚ ਰੋੜਾ ਬਣਦੇ ਹਾਂ ਤਾਂ ਸਾਡੇ ਵੀ ਰੋੜੇ ਬਣਨੇ ਲਾਜ਼ਮੀ ਨੇ। ਤੁਹਾਡਾ ਕਹਿਣ ਦਾ ਮਤਲਬ ਤੁਹਾਡੇ ਤਜਰਬੇ 'ਚੋਂ ਇਹ ਚੀਜ਼ ਸਾਹਮਣੇ ਆਈ ਹੈ।
ਸਰ, ਮੇਰੇ ਤਜਰਬੇ 'ਚ 101% ਇਹੀ ਚੀਜ਼ ਸਾਹਮਣੇ ਆਈ ਹੈਗੀ ਹੈ। ਤਾਂ ਫਿਰ ਉਹ ਸਾਰੀ ਉਮਰ ਇੱਥੋਂ ਤੱਕ ਕਿ ਸਰ ਹੁਣ ਅਸੀਂ ਅੱਜ ਕੁਝ ਆਪਣੇ ਸਕਸੈਸਫੁਲ ਕੇਸ ਪਿਛਲੇ ਮੰਥ ਦੇ, ਪਿਛਲੇ ਦਿਨਾਂ ਦੇ ਰੱਖੇ ਹੈਗੇ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ ਅਸੀਂ। ਤਾਂ ਹੁਣੇ ਭਾਵੇਂ ਆਪਾਂ ਦੇਖ ਹੀ ਲੈਂਦੇ ਹਾਂ ਸਰ, ਜਿਵੇਂ ਹੁਣ ਲੋ AMH ਦਾ ਕਨਸੈਪਟ ਹੀ ਚੱਲ ਰਿਹਾ।
ਠੀਕ ਹੈ।
ਸਰ, ਮੈਨੂੰ ਜਿਹੜੀਆਂ ਕਾਲਸ ਆਈਆਂ ਪਿਛਲੇ ਮਹੀਨੇ, ਇਹ ਲਾ ਲਓ ਵੀ ਮੈਨੂੰ ਹਰ ਹਫਤੇ ਦੋ ਤਿੰਨ ਦੋ ਤਿੰਨ ਨਿਊਜ਼ ਮਿਲਦੀਆਂ ਸਰ, ਔਰ ਅਨਐਕਸਪੈਕਟਿਡ ਨਿਊਜ਼ ਮਿਲਦੀਆਂ। ਭਾਵੇਂ ਕੋਈ ਵੀ ਪ੍ਰੋਬਲਮ ਹੈ, ਕਹਿੰਦੇ ਆ ਨਾ ਕਿ ਪ੍ਰੈਗਨੈਂਸੀ ਇਨਫਰਟੀਲਿਟੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ।
ਜੀ ਜੀ।
ਤੇ ਤੁਹਾਨੂੰ ਹੁਣ ਅਸੀਂ ਦੱਸ ਦਈਏ ਕਿ 100 ਹੱਥ ਰੱਸਾ ਸਿਰੇ ਤੇ ਗੰਢ।
ਠੀਕ ਹੈ।
ਆ ਹੈਗੀ ਹੈ ਸਰ ਗੰਢ।
ਅੱਛਾ ਜੀ, ਉਹ ਕਿਵੇਂ ਜੀ?
ਸਰ, ਹੁਣੇ ਅਸੀਂ ਕੀ ਡਿਸਕਸ ਕੀਤਾ? 100 ਹੱਥ ਰੱਸਾ, ਮਤਲਬ 100 ਪ੍ਰੋਬਲਮਸ ਹੈ ਤੁਹਾਨੂੰ, 100 ਪ੍ਰੋਬਲਮਸ, 100 ਪ੍ਰੋਬਲਮ ਦੇ ਨੂੰ ਸਿਰਫ ਆਹ ਸਿਰੇ ਦੀ ਗੰਢ ਸੁਭਾਗਿਆ ਫੜ ਲਓ ਸਰ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੁਹਾਡੀ ਸੁਭਾਗਿਆ ਮੈਡੀਸਿਨ ਦੇ ਨਾਲ ਕਵਰ ਹੋ ਜਾਣੀ ਹੈ। ਹੁਣ ਅਸੀਂ ਤੁਹਾਨੂੰ ਕੁਝ ਐਗਜ਼ਾਮਪਲ ਦੱਸ ਦਿੰਦੇ ਹਾਂ ਜਿਹੜੇ ਸੁਭਾਗਿਆ ਮੈਡੀਸਿਨ ਨੇ ਹੀ ਕਵਰ ਅਪ ਕੀਤੇ ਹੈ ਸਰ। ਸਰ, ਸਾਨੂੰ ਉਮੀਦ ਨਹੀਂ ਹੁੰਦੀ, ਉਮੀਦ ਤੋਂ ਬਾਹਰ ਸਾਡੇ ਕੋਲ ਰਿਜ਼ਲਟ ਆਉਂਦੇ ਹੈਗੇ ਆ। ਹੁਣੇ ਸਰ ਲੇਡੀ ਲੱਖਾ ਤੋਂ ਹੈਗੀ ਹੈ, ਜਗਰਾਉਂ ਦੇ ਕੋਲ, ਅਸੀਂ ਨਾਮ ਕਿਸੇ ਦਾ ਵੀ ਨਹੀਂ ਲਵਾਂਗੇ ਸਰ। ਇਹ ਮੇਰੇ ਕੋਲੋਂ ਮੈਡੀਸਨ ਲੈ ਕੇ ਗਈ ਸੀ ਸਰ। ਇਹ ਦੇਖੋ, 18/2 ਤਾਰੀਖ ਨੂੰ ਮੈਡੀਸਨ ਲੈ ਕੇ ਗਈ ਸੀ। ਭਾਵੇਂ ਜ਼ੂਮ ਕਰ ਦਿਓ, ਅਸੀਂ ਨਾਮ ਕਿਸੇ ਦਾ ਵੀ ਕੌਨਫੀਡੈਂਸ਼ੀਅਲ ਰਿਪੋਰਟ ਹੈ, ਨਹੀਂ ਡਿਸਕਲੋਜ਼ ਕਰਾਂਗੇ।
ਸੋ ਤੁਸੀਂ ਦੇਖੋ, ਮੈਮ ਨੇ ਲਿਸਟ ਬਾਕਾਇਦਗੀ ਨਾਲ ਬਣਾ ਕੇ ਰੱਖੀ ਹੈ। ਅੱਛਾ, ਤੇ ਜੇਕਰ ਤੁਹਾਡੇ ਜਿਹੜੀ ਇਹ ਲਿਸਟ ਤੁਸੀਂ ਬਣਾਈ ਹੈ ਸ਼ਹਿਰਾਂ ਦੇ ਨਾਮ ਦੇ ਹਿਸਾਬ ਨਾਲ ਜਾਂ ਕਿਸ ਤਰੀਕ ਨੂੰ ਆਏ, ਕਿਸ ਤਰੀਕ ਨੂੰ ਉਹਨਾਂ ਨੇ ਕਨਸੀਵ ਹੋਇਆ, ਤੇ ਅਗਰ ਤੁਹਾਡੇ ਨਾਲ ਕੋਈ ਗੱਲ ਕਰਕੇ ਅੱਗੇ ਇਹਨਾਂ ਨਾਲ ਗੱਲ ਕਰਨੀ ਚਾਹਵੇ, ਤੁਸੀਂ ਕਰਾ ਦਿਓਗੇ ਇੱਥੇ ਆ ਕੇ?
ਸਰ, ਫਰੈਂਕਲੀ ਸਪੀਕਿੰਗ, ਜੇ ਉਹ ਮੇਰੇ ਕੋਲ ਇੱਥੇ ਆਂਦੇ ਹੈ ਤਾਂ ਮੈਂ ਡੈਫੀਨੇਟਲੀ ਇਹੀ ਪੇਜ ਤੋਂ ਦੇਖ ਕੇ ਮੈਨੂੰ ਦੱਸ ਦੇਣ ਕਿ ਮੈਡਮ, ਆਹ ਲੱਖੇ ਵਾਲੀ ਕਿਹੜੀ ਪੇਸ਼ੈਂਟ ਹੈ, ਮੈਂ ਇੱਥੇ ਗੱਲ ਕਰਾ ਦਾਂਗੀ, ਪਰ ਅਸੀਂ ਉਹਨਾਂ ਦੀ ਕੌਨਫੀਡੈਂਸ਼ੀਅਲ ਰਿਪੋਰਟ ਡਿਸਕਸ ਨਹੀਂ ਕਰਾਂਗੇ। ਗੱਲ ਕਰ ਸਕਦੇ ਹੈ। ਹਾਂਜੀ, ਜਿਵੇਂ ਆ ਹੁਣ ਲੱਖੇ ਤੋਂ ਸੀਗੀ ਸਰ, ਇਹ ਮੇਰੇ ਕੋਲ 18/2 ਨੂੰ ਹੈ ਤੇ ਦੇਖੋ 18/2 ਮੈਂਸ਼ਨ ਕੀਤੀ ਹੈ, 25 ਹੁਣ ਲੈ ਕੇ ਗਈ ਹੈ ਸਰ ਇਹ। ਤੇ ਇਹਨੂੰ ਸਰ ਆ 2 ਤਰੀਕ ਨੂੰ ਇਹਦਾ ਮੈਸੇਜ ਆ ਗਿਆ ਕਿ ਮੈਮ, ਮੈਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ ਹੈ। ਹਾਂ, ਦੇਖ ਰਹੇ ਹੋ ਸਰ, ਕਿੰਨੇ ਦਿਨ ਪਏ, 18 ਨੂੰ ਲੈ ਕੇ ਗਈ ਹੈ ਤੇ ਆ ਇਸ ਦਾ 2 ਤਾਰੀਖ ਨੂੰ ਮਾਰਚ, ਦਿਨਾਂ ਦੀ ਗੱਲ ਹੈ, ਦਿਨਾਂ ਦੀ ਖੇਡ ਦੇ ਵਿੱਚ ਸਰ ਉਹਨੂੰ 11 12 ਸਾਲ ਹੋ ਗਏ ਸੀ ਲੇਡੀ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਸੀਗੀ। ਹੁਣ ਤੁਸੀਂ ਅਗਲਾ ਲਾ ਲਓ ਸਰ। ਹੁਣ ਨੈਕਸਟ ਸਰ, ਇਹ ਲੇਡੀ ਨੂੰ ਸੀਗੀ, ਮੋਰਿੰਡਾ ਤੋਂ ਲੇਡੀ ਹੈ ਸਰ। ਇਸ ਲੇਡੀ ਨੂੰ ਫਾਈਬਰੋਇਡ ਸੀ, ਇਹਦੇ ਫਾਈਬਰੋਇਡ ਵੀ ਸੀ ਤੇ ਇਸ ਦੀ ਹਾਈਡਰੋਸੈਲਪਿੰਗਸ ਵੀ ਸੀ ਇੱਕ ਟਿਊਬ ਦੇ ਵਿੱਚ ਸਰ। ਇਸ ਨੂੰ 2/9 ਨੂੰ ਟ੍ਰੀਟਮੈਂਟ ਸ਼ੁਰੂ ਹੋਇਆ ਤੇ 31/12, ਮਤਲਬ ਨਵੇਂ ਸਾਲ ਦੀ ਪਹਿਲੀ ਤਰੀਕ ਨੂੰ ਇਹਨੇ ਮੈਨੂੰ ਖੁਸ਼ਖਬਰੀ ਦਿੱਤੀ ਹੈ ਤੇ 31/12 ਨੂੰ ਰਾਤ ਨੂੰ ਕਾਲ ਕੀਤੀ ਹੈ ਪ੍ਰੈਗਨੈਂਸੀ ਵਾਲੀ ਸਟ੍ਰਿਪ ਭੇਜ ਕੇ ਕਿ ਮੈਮ, ਪ੍ਰੈਗਨੈਂਸੀ ਮੈਨੂੰ ਕਨਸੀਵ ਹੋ ਗਈ ਹੈ। ਹੁਣ ਉਹਦੀ 2.5 ਮਹੀਨੇ ਦੀ ਪ੍ਰੈਗਨੈਂਸੀ ਚੱਲ ਰਹੀ ਹੈ। ਫਾਈਬਰੋਇਡ ਦੇ ਰਹਿੰਦਿਆਂ ਰਹਿੰਦਿਆਂ ਉਹ ਬਹੁਤ ਹੀ ਵਧੀਆ ਬੱਚੇ ਦੀ ਹਾਰਟਬੀਟ ਬਣ ਗਈ ਹੋਈ ਹੈ। ਅਗਲਾ ਹੁਣ ਅਸੀਂ ਡਿਸਕਸ ਕਰ ਰਹੇ ਬਹੁਤ ਸਾਰੇ ਕੇਸ ਹੈ, ਜਿਵੇਂ ਕੈਨੇਡਾ ਤੋਂ ਸਰ, ਫੋਰਨ ਦੀਆਂ ਵੀ ਸਾਡੇ ਕੋਲ ਰਿਪੋਰਟਸ ਭੇਜਦੇ ਆ ਤੇ ਮੈਡੀਸਿਨ ਭੇਜ ਅਸੀਂ ਸੈਂਡ ਕਰ ਦਿੰਦੇ ਆ। ਫਾਈਬਰੋਇਡ ਸੀ ਉਹਦੇ ਸਰ, 15/9 ਨੂੰ ਰਿਪੋਰਟ ਆਈ ਸੀ ਸਾਡੇ ਕੋਲ, ਇਹਦੀ ਰਿਪੋਰਟਿੰਗ ਡੇਟ ਹੈ 24 ਦੀ। ਫਿਰ ਸਰ ਇਹਦੀ 17 ਜਨਵਰੀ ਨੂੰ ਹੀ ਕਨਸੀਵ ਕਰ ਗਈ ਹੈਗੀ।
ਮਤਲਬ 18 ਕੁ ਦਿਨ ਲੱਗੇ ਜੀ?
ਹਾਂ, ਨਹੀਂ ਸਰ, ਇਹ 9ਵਾਂ ਮਹੀਨਾ, ਤੇ ਸਰ 25, ਮਤਲਬ 17 ਜਨਵਰੀ ਦੇ ਵਿੱਚ ਇਹ ਕਨਸੀਵ ਕਰ ਗਈ।
ਨੌਵਾਂ ਮਹੀਨਾ, ਇੱਧਰ 10ਵਾਂ ਮਹੀਨਾ।
ਬਿਲਕੁਲ ਐਗਜ਼ੈਕਟ ਡੇਟ ਤੁਹਾਨੂੰ ਮੇਰੇ ਓਪੀਡੀ ਰਜਿਸਟਰ ਤੇ ਮਿਲਣਗੀਆਂ ਸਰ। ਹੁਣ ਇਹਦਾ AMH ਸੀ ਸਰ। ਹੁਣੇ ਤੁਸੀਂ AMH ਦੀ ਗੱਲ ਕਰ ਰਹੇ ਹੋ ਨਾ ਕਿ AMH ਦਾ ਬੁਖਾਰ, ਜਿਹੜਾ AMH ਦਾ ਬੁਖਾਰ ਤੇ ਬਵਾਲ ਹੈ ਨਾ, ਉਹ ਅਸੀਂ ਆਪ ਹੀ ਬਣਾ ਰੱਖਿਆ ਜਾਂ IVF centres ਨੇ ਬਣਾ ਰੱਖਿਆ, ਫਰੈਂਕਲੀ ਸਪੀਕਿੰਗ।
ਪਰ ਮੈਮ, ਇਹ ਹੋਣਾ ਕਿੰਨਾ ਚਾਹੀਦਾ ਜੀ ਜਿਹੜਾ AMH ਹੈਗਾ? ਚਲੋ ਆਪਾਂ ਇਹ ਗੱਲ ਕਰ ਲਈਏ, AMH ਹੁੰਦਾ ਕੀ ਹੈ ਔਰ ਇਹ ਹੋਣਾ ਕਿੰਨਾ ਚਾਹੀਦਾ ਹੈ, ਇਹਦੀ ਕੁਆਲਿਟੀ ਕਿਵੇਂ ਵੱਧ ਸਕਦੀ ਹੈ, ਨੰਬਰ ਕਿਵੇਂ ਵੱਧ ਸਕਦੇ ਨੇ ਜੇਕਰ, ਔਰ ਕਿਹੜੀ ਇੱਕ ਪੁਆਇੰਟ ਹੈਗਾ ਜਿਸ ਤੋਂ ਬਾਅਦ ਬੱਚੇ ਦਾ ਜਿਹੜਾ ਐਗ ਹੈਗਾ ਉਹ ਤਿਆਰ ਨਹੀਂ ਹੁੰਦਾ?
ਸਰ, ਤੁਸੀਂ ਮੁਸਾਫਿਰ ਹੋ, ਬੱਸ ਜਾ ਰਹੀ ਹੈ, ਵੇਟ ਕਰ ਰਹੇ ਹੋ, ਦੋ ਜਣੇ ਖੜੇ ਹੈ, ਠੀਕ ਹੈ, ਬੱਸ ਰੁਕ ਗਈ ਹੈ। ਹੁਣ ਤੁਹਾਡੀ ਮਰਜ਼ੀ ਹੈ ਨਾ, ਬੱਸ ਦੇ ਵਿੱਚ ਸੀਟ ਹੈਗੀ ਹੈ, ਦੋਨਾਂ ਵਾਸਤੇ ਸੀਟ ਪਈ ਹੈਗੀ ਹੈ, ਤੁਸੀਂ ਚੜੋਗੇ, ਤੁਹਾਨੂੰ ਚੜਨ ਨਾਲ ਮਤਲਬ ਹੈ, ਤੁਹਾਨੂੰ ਇੱਕ ਸੀਟ ਨਾਲ ਮਤਲਬ ਹੈ ਕਿ ਪੂਰੀ ਬੱਸ ਖਾਲੀ ਹੋਵੇ?
ਸਾਨੂੰ ਤਾਂ ਇੱਕ ਸੀਟ ਨਾਲ ਮਤਲਬ ਹੈ ਜੀ।
ਇੱਕ ਬੰਦੇ ਨੂੰ ਇੱਕ ਸੀਟ ਨਾਲ ਮਤਲਬ ਹੈ ਨਾ ਸਰ। ਮੇਰੀ ਨਾ ਦਰਸ਼ਕਾਂ ਨੂੰ ਰਿਕੁਐਸਟ ਹੈ, ਉਹ ਨਾ ਜਾਣ। 0.4 ਵੀ ਹੈ ਨਾ, 0.2 ਵੀ ਹੈ, ਤਾਂ ਆਫਟਰ ਆਲ ਇੱਕ ਸੀਟ ਹੀ ਚਾਹੀਦੀ ਸਾਨੂੰ ਬੇਬੀ ਪੈਦਾ ਕਰਨ ਵਾਸਤੇ, ਇੱਕ ਐਗ ਹੀ ਤਾਂ ਚਾਹੀਦਾ ਨਾ ਸਰ।
ਜੀ ਜੀ ਜੀ
ਜੇ 0.2 ਵੀ ਹੈ, ਫੋਲੀਕਲਸ ਬਣ ਰਹੇ ਹੈ, ਮੀਨਸ ਉਹਨਾਂ ਦੀ ਰਾਈਟ ਜਾਂ ਲੈਫਟ ਓਵਰੀ ਦੇ ਵਿੱਚ ਡੋਮੀਨੈਂਟ ਫੋਲੀਕਲ ਇੱਕ ਵੀ ਬਣ ਗਿਆ, ਉਹਨੂੰ ਅਸੀਂ ਕੋਈ ਲੈਟਰੋਜੋਲ, ਕੋਈ ਮੈਡੀਸਿਨ ਦੀ ਜ਼ਰੂਰਤ ਨਹੀਂ ਹੈ ਸਰ।
ਠੀਕ ਹੈ,
ਬਿਨਾਂ ਕਿਸੇ ਮੈਡੀਕੇਸ਼ਨ ਤੋਂ ਸਿਰਫ ਇੱਕ ਸੁਭਾਗਿਆ ਮੈਡੀਸਿਨ ਦੇ ਨਾਲ ਹੀ ਉਹਨਾਂ ਦਾ ਐਗ ਜਿਹੜਾ ਹੈ, ਉਹ ਇੱਕ ਐਗ ਦੀ ਕੁਆਲਿਟੀ ਵੀ ਰਿਚ ਹੋ ਜਾਏਗੀ, ਮੈਜ਼ਰਮੈਂਟ ਉਹ ਗਰੋ ਵੀ ਕਰ ਜਾਏਗਾ ਤੇ ਯੂਟਰਸ ਦੀ ਲਾਈਨਿੰਗ ਵੀ ਬੈਟਰ ਹੋ ਜਾਏਗੀ।
ਠੀਕ ਹੈ
ਇੱਕ ਐਗ ਦੇ ਨਾਲ ਹੀ ਮੇਰਾ ਪੇਸ਼ੈਂਟ ਬੱਚਾ ਪੈਦਾ ਕਰ ਲਏਗਾ, ਭਾਵੇਂ AMH 0.2 ਹੈ ਤੇ ਭਾਵੇਂ 0.4 ਹੈ, ਕਿਉਂਕਿ ਜਿਹੜੇ ਅਸੀਂ ਆ ਰਿਕਾਰਡ ਰੱਖਿਆ ਸੀ ਨਾ, ਇਹਦੇ ਵਿੱਚ AMH record ਜਿਹੜਾ ਕੈਨੇਡਾ ਤੋਂ ਲੇਡੀ ਸੀ ਸਰ, ਇਹਦਾ 0.4 ਸੀਗਾ ਤੇ ਇਸ ਨੂੰ ਮੈਂ 3 ਮਹੀਨੇ ਦੀ ਸੁਭਾਗਿਆ ਭੇਜੀ ਹੈ ਤੇ ਇਹ ਮੈਨੂੰ ਕਾਲ ਕਰਦੀ ਕਿ ਮੈਮ, ਮੈਨੂੰ ਪੀਰੀਅਡ ਹੀ ਨਹੀਂ ਆਏਗੀ।
ਜੀ ਜੀ ਓਕੇ,
ਮੀਨਸ ਜਿਹੜੀ ਸੁਭਾਗਿਆ ਮੈਡੀਸਨ ਹੈ, ਇਹ ਪ੍ਰੈਗਨੈਂਸੀ ਤੋਂ ਪਹਿਲਾਂ ਚੱਲ ਸਕਦੀ ਹੈ। 0.4 ਦੇ ਵਿੱਚ ਵੀ ਐਗ ਕੁਆਲਿਟੀ ਬੜੀਆ ਹੋ ਗਈ ਤੇ 8th month ਤੱਕ ਸੁਭਾਗਿਆ ਮੈਡੀਸਨ ਨੇ ਹੀ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਹੈ ਪੋਜ਼ਿਟਿਵ ਕਰ ਦੇਣੀ ਹੈ।
ਠੀਕ ਹੈ,
ਮੈਂ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹਾਂਗੀ ਸਰ। ਮੇਰੇ ਕੋਲ ਉਹ ਮੈਡੀਸਨ ਇੱਕ ਲੇਡੀ ਨੇ ਲਈ ਸੀਗੀ ਸਰ, ਇਹ ਮਾਨਸਾ ਵਾਲੀ ਸਾਈਡ ਦੀ ਸੀਗੀ ਤੇ ਉਸ ਨੂੰ 25 ਦਸੰਬਰ ਨੂੰ ਬॉय ਬੇਬੀ ਉਹਦੇ ਕੋਲ ਹੋਇਆ, ਜਦਕਿ ਇਹ ਫੌਜੀ ਦੀ ਵਾਈਫ ਸੀ ਔਰ ਇਹਨੂੰ ਟਾਈਮ ਪਤਾ ਕਿੰਨਾ ਹੋ ਗਿਆ ਸਰ? 11 ਸਾਲ ਹੋ ਗਏ ਸੀਗੇ। ਉਹਦੇ ਹਸਬੰਡ ਕਹਿੰਦੇ ਸੀ ਕਿ ਪੈਸਾ ਹੈਗਾ ਆਪਣੇ ਕੋਲ, ਗਵਰਨਮੈਂਟ EMPLOYE ਸੀ, ਤੇ ਆਪਾਂ ਇਹ ਮਤਲਬ IVF ਲੈ ਲੈਂਦੇ ਆ ਤੇ ਕੰਮ ਨਿਬੇੜਦੇ ਆ।
ਠੀਕ ਹੈ।
3 ਕੁ ਮਹੀਨੇ ਸਰ ਉਹਨੇ ਮੈਡੀਸਨ ਖਾਧੀ ਹੈ ਤੇ ਅੱਜ ਉਹ ਬॉय ਬੇਬੀ ਉਹਦੀ ਗੋਦੀ 'ਚ ਹੈ।
ਕਿਹੜਾ ਨੁਸਖਾ ਦਿੱਤਾ ਸੀ ਤੁਸੀਂ ਉਹਨਾਂ ਨੂੰ?
ਸਰ, ਉਸ ਨੂੰ ਵੀ ਫਾਰਮਲ ਜਿਹੜੀ ਹੈਗੀ ਆ ਆਪਣੀ ਫਾਰਮੂਲੇਸ਼ਨ ਦਾ ਸਰ, ਇਹ ਨੁਸਖਾ ਜੋ ਪਿਆ ਹੈਗਾ, ਉਸ ਨੂੰ ਮੈਂ ਇਹ ਲਾਇਆ ਸੀਗਾ ਸਰ। ਹੁਣ ਇਹ ਆਪਾਂ ਡਿਸਕਸ ਕਰ ਲਈਏ। ਇਹ ਜੋ ਵੀ ਚੀਜ਼ਾਂ ਪਈਆਂ, ਜਿਸ ਦੇ ਵਿੱਚ ਕਿ ਸਰ ਅਸ਼ਵਗੰਧਾ ਹੈ, ਸ਼ਤਾਵਰ ਹੈ, ਗਲੋਏ ਹੈ, ਤਵਾਸੀਰ ਹੈ, ਆਹ ਬੋਹੜ ਦੀ ਦਾੜੀ ਹੈ।
ਜੀ ਠੀਕ ਹੈ, ਠੀਕ ਹੈ ਜੀ,
ਇਹ ਸਰ ਉਹਨਾਂ ਨੇ ਸਾਰੀਆਂ ਆਈਟਮਸ, ਹੁਣ AMH ਦੀ ਗੱਲ ਚੱਲ ਰਹੀ ਹੈ ਨਾ, ਨਾ ਲੈਣੋ ਸੁਭਾਗਿਆ ਵੀ ਮੈਂ ਕਹਿੰਨੀ ਆ, ਜਦੋਂ ਨਹੀਂ ਲੈਣੀ ਤੇ ਨਾ ਇਹਦੇ ਤੇ ਆਪਣਾ ਇਨਵੈਸਟ ਕਰਨ।
ਹਾਂਜੀ, ਠੀਕ ਹੈ,
ਉਹ ਇਹਨਾਂ ਪੰਜਾਂ ਚੀਜ਼ਾਂ ਨੂੰ 20-20 ਗ੍ਰਾਮ ਲੈ ਕੇ ਇਸ ਦਾ ਪਾਊਡਰ ਬਣਾ ਲੈਣ।
ਠੀਕ ਹੈ
ਪਾਊਡਰ ਬਣਾ ਕੇ ਇਸ ਨੂੰ ਇੱਕ ਚਮਚ ਸਵੇਰੇ ਦੁੱਧ ਦੇ ਨਾਲ ਤੇ ਇੱਕ ਚਮਚ ਰਾਤ ਨੂੰ ਦੁੱਧ ਦੇ ਨਾਲ ਲੈ ਲੈਣ ਸਰ।
ਜੀ,
3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ AMH ਕੀ ਹੁੰਦਾ ਹੈ, ਉਹਨਾਂ ਨੂੰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ ਹੈ।
ਅੱਛਾ ਮੈਮ, ਫਿਰ ਇਹ ਘਟਦਾ ਕਿਉਂ ਹੈ ਜੀ? AMH ਘਟ ਕਿਉਂ ਜਾਂਦਾ? ਹੁਣ ਸਵਾਲ ਇਹ ਵੀ ਪੈਦਾ ਹੁੰਦਾ ਨਾ, ਸਾਨੂੰ ਇਹ ਵੀ ਦੱਸ ਦਿਓ ਤੁਸੀਂ ਵੀ ਇਹ ਘਟਦਾ ਕਿਉਂ ਹੈ?
ਸਰ, ਸਭ ਤੋਂ ਵੱਡੀ ਗੱਲ, ਓਲਡਨ ਟਾਈਮ ਤੇ ਕੀ ਹੁੰਦਾ ਸੀਗਾ? ਓਲਡਨ ਟਾਈਮ ਤੇ ਕੋਈ ਸਟ੍ਰੈਸ ਨਹੀਂ ਹੁੰਦੀ ਸੀਗੀ।
ਹਾਂਜੀ।
ਅੱਜ ਦੇ ਟਾਈਮ ਤੋਂ ਸਭ ਤੋਂ ਵੱਡੀ ਗੱਲ ਤਾਂ ਫੀਮੇਲ ਨੂੰ ਸਟ੍ਰੈਸ ਇੰਨੀ ਜ਼ਿਆਦਾ ਹੈ ਕਿਉਂਕਿ ਉਹਨਾਂ ਨੇ ਮੇਲਸ ਤਰ੍ਹਾਂ ਕੰਮ ਕਰਨਾ ਹੈ, ਕਿਉਂਕਿ ਫੀਮੇਲ ਨੂੰ ਸ਼ੌਂਕ ਹੈ ਕਿ ਅਸੀਂ ਕੰਮ ਕਾਜ ਵੀ ਕਰਨੇ ਹੈਗੇ ਹੈ।
ਹੂੰ
ਤੇ ਉਹਦੇ 'ਚ ਕੀ ਹੁੰਦਾ ਹੈ ਕਿ ਜਦੋਂ ਉਹ ਮੇਲ ਤਰ੍ਹਾਂ ਪੈਸਾ ਵੀ ਕਮਾ ਰਹੀ ਹੈ, ਘਰ ਦਾ ਕੰਮ ਵੀ ਕਰ ਰਹੀ ਹੈ, ਤਾਂ ਨੋ ਡਾਊਟ ਉਹ ਬਾਹਰਲੇ ਉਹਨਾਂ ਦੇ ਹਾਰਮੋਨਸ ਵਿਗੜ ਜਾਂਦੇ ਹੈ, ਹਾਰਮੋਨ ਵਿਗੜ ਜਾਂਦੇ, ਜਿਵੇਂ ਕਿ ਉਹਨਾਂ ਨੇ ਬਾਹਰੋਂ ਆਰਟੀਫਿਸ਼ਲ ਹਾਰਮੋਨ, ਜਿਵੇਂ ਆਪਾਂ ਥਾਇਰਾਇਡ ਦੀ ਗੱਲ ਪਿਛਲੀ ਵਾਰ ਵੀ ਕੀਤੀ ਸੀਗੀ, ਉਹਨਾਂ ਨੇ ਆਰਟੀਫਿਸ਼ਲ ਥਾਇਰਾਇਡ ਦੇ ਵੀ ਹਾਰਮੋਨਸ ਬਾਹਰੋਂ ਲੈਣ ਲੱਗ ਜਾਣੇ ਹੈਗੇ ਆ, ਇਨਸੂਲਿਨ ਬਾਹਰੋਂ ਲੈਣ ਲੱਗ ਜਾਣੀ ਹੈ, ਜੇ ਉਹਨਾਂ ਦੇ ਮੇਲ ਹਾਰਮੋਨਸ ਵੱਧ ਗਏ ਹੈਗੇ ਹੈ। ਤਾਂ ਇਸ ਕਰਕੇ ਸਰ ਉਹ ਸਟ੍ਰੈਸ ਨੂੰ ਥੋੜਾ ਰਿਕਵਰ ਕਰਨ। ਤੇ ਦੂਜੀ ਗੱਲ, ਜਿਹੜਾ ਉਹਨਾਂ ਦੇ ਘਰ ਇੱਕ ਬਹੁਤ ਵੱਡੀ ਮੁਸੀਬਤ ਉਹਨਾਂ ਨੇ ਪੱਕੀ ਰੱਖੀ ਹੁੰਦੀ ਹੈ।
ਹੂੰ ਉਹ ਕਿਹੜੀ ਜੀ?
ਮੁਸੀਬਤ ਸਰ, ਜੇ ਤੁਹਾਨੂੰ ਪਤਾ ਹੈ ਕਿ ਅਸੀਂ ਅੱਜ ਦੇ ਟਾਈਮ ਤੇ ਮੇਡ ਅਗਰ ਸਾਨੂੰ ਜ਼ਰੂਰਤ ਹੀ ਨਹੀਂ ਹੈ ਤਾਂ ਵੀ ਸਾਡਾ ਕੰਮ ਕੌਣ ਕਰ ਰਹੀ ਹੈ? ਕੰਮ ਵਾਲੀਆਂ, ਮਤਲਬ ਮੇਡ ਕਰ ਰਹੀ ਹੈ।
ਹੂੰ
ਮਤਲਬ ਉਹ ਉਹਨਾਂ ਨੂੰ ਮੈਂ ਨਾਮ ਮੁਸੀਬਤ ਦੇਵਾਂਗੀ, ਮੇਡ ਨਹੀਂ ਦੇਵਾਂਗੀ। ਹੁਣ ਭਾਵੇਂ ਅਸੀਂ ਵੀ ਬੈਠੇ ਹਾਂ ਸਰ ਇਸ ਡੈਸਕ ਤੇ, ਮਾਰਨਿੰਗ ਸਾਰਾ ਕੰਮ ਆਪ ਕਰੀਦਾ ਹੈਗਾ, ਜਿੱਥੋਂ ਤੱਕ ਸਾਨੂੰ ਲੱਗਦਾ ਆ ਵੀ ਹਾਂ ਹੁਣ ਅਸੀਂ ਫ੍ਰੀ ਹੈਗੇ, ਆਪਦਾ ਘਰ ਦਾ ਕੰਮ ਆਪੇ ਨਿਬੇੜ ਕੇ ਆਈਦਾ। Sir, exercise, stress remove, then exercise ਔਰ then third sir ਅਸੀਂ ਖਾਣਾ ਪੀਣਾ ਹੀ ਉਹ ਹੈ, ਲਾਈਕ AMH ਵਾਸਤੇ ਸਪੈਸ਼ਲੀ ਮੈਂ ਕਹਿੰਦੀ ਹਾਂ ਕਿ ਡੇਲੀ ਦੇ ਵਿੱਚ ਹਾਫ ਅਵੋਕੈਡੋ, 4-5 ਸਟ੍ਰਾਬੇਰੀ, ਤਾਂ then alternate days 4-5 ਕੋਈ ਵੀ ਬੈਰੀ ਲੈ ਲੈਣ, ਭਾਵੇਂ ਬਲੂਬੈਰੀ ਲੈ ਲੈਣ, ਰਾਸਬੈਰੀ ਲੈ ਲੈਣ, ਚੈਰੀਜ਼ ਲੈ ਲੈਣ, ਕੋਈ ਵੀ ਇੱਦਾਂ ਦੀਆਂ ਬੈਰੀਜ਼ ਸਰ ਉਹ ਪੱਕੀਆਂ ਖਾਣੀਆਂ ਸ਼ੁਰੂ ਕਰ ਦੇਣ, ਇੱਕ ਇਹ ਫਾਰਮੂਲੇਸ਼ਨ ਸ਼ੁਰੂ ਕਰ ਦੇਣ, ਉਹਨਾਂ ਦਾ AMH recover ਹੋ ਜਾਏਗਾ।
okay.
ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਫਾਈਬਰੋਇਡ ਜਾਂ ਸਿਸਟ ਜਿਵੇਂ ਵੀ ਪ੍ਰੋਬਲਮਸ ਹੈਗੀਆਂ, ਪ੍ਰੈਗਨੈਂਸੀ ਨਹੀਂ ਕਨਸੀਵ ਹੋ ਰਹੀ, ਸਰ ਅਸੀਂ ਹਰ ਵਾਰ ਦੀ ਤਰ੍ਹਾਂ ਇਹ ਕੰਚਨ ਮੈਡੀਸਨ ਦਿਖਾ ਰਹੇ ਹਾਂ।
ਜੀ ਜੀ ਜੀ
ਇਹ ਉਹਨਾਂ ਨੇ ਕੰਚਨ ਟੈਬਲੇਟ ਵੱਧ ਤੋਂ ਵੱਧ ਸਰ 2 ਮਹੀਨੇ ਕਹਿਣ ਦੇ, 2 ਮਹੀਨੇ ਵੈਸੇ ਮੇਰੇ ਪੇਸ਼ੈਂਟ ਲੈਂਦੇ ਨਹੀਂ ਹੈ।
ਠੀਕ ਠੀਕ
ਜਿਵੇਂ ਕਿ ਅਸੀਂ ਹੁਣੇ ਹੀ ਗੱਲ ਕੀਤੀ ਸੀ, ਮੋਰਿੰਡਾ ਤੋਂ ਪੇਸ਼ੈਂਟ ਸੀਗੀ ਸਰ, 18 ਨੂੰ ਦਵਾਈ ਲੈ ਕੇ ਗਈ ਹੈ ਤੇ ਉਹ 2 ਤਾਰੀਖ ਨੂੰ ਸਰ ਦੇਣ, ਮਤਲਬ ਮਹੀਨਾ ਵੀ ਨਹੀਂ ਪਿਆਗਾ।
ਤੇ ਦੋ ਨੂੰ।
ਅਸੀਂ ਕਹਿ ਤਾਂ ਰਹੇ ਹਾਂ 2 ਮਹੀਨੇ, ਪਰ ਮੈਨੂੰ ਪਤਾ ਜਿਨ੍ਹਾਂ ਦੇ ਫਾਈਬਰੋਇਡ ਹੈਗੇ ਉਹਨਾਂ ਨੇ ਕੰਚਨ ਟੈਬਲੇਟ ਨੂੰ ਮਹੀਨੇ ਦੇ ਵਿੱਚ ਹੀ ਰਿਕਵਰ ਕਰਕੇ ਪ੍ਰੈਗਨੈਂਸੀ ਕਨਸੀਵ ਕਰ ਲੈਣੀ ਹੈ।
ਠੀਕ ਹੈ।
ਜੇ ਸਰ ਉਹਨਾਂ ਨੂੰ ਕੋਈ ਪੀਰੀਅਡ ਰਿਲੇਟਡ ਪ੍ਰੋਬਲਮ ਹੈ, ਪੀਰੀਅਡ ਰਿਲੇਟਡ ਤੁਹਾਨੂੰ ਪਤਾ ਹੈ ਫਿਰ ਉਹ ਬਾਹਰੋਂ ਲੈਣ ਲੱਗ ਜਾਂਦੀ ਹੈ ਜਿਹੜੀ ਉਹ 21 ਡੇਜ਼ ਦੀ ਮੈਡੀਸਨ ਹੈਗੀ ਹੈ।
ਹੂੰ ਹਾਂਜੀ ਹਾਂਜੀ।
ਫਿਰ ਸਾਡੀ ਓਵਰੀਜ਼ ਨੂੰ, ਹੁਣੇ ਅਸੀਂ ਗੱਲ ਕਰ ਰਹੇ ਆਰਟੀਫਿਸ਼ੀਅਲ ਹਾਰਮੋਨਸ ਤੇ ਮੈਂ ਸਟ੍ਰੈਸ ਦੇ ਰਹੀ ਹਾਂ ਅੱਜ ਦੀ ਵੀਡੀਓ ਦੇ ਵਿੱਚ, ਅਸੀਂ ਬਾਹਰੋਂ ਮੈਡੀਸਨ ਹੀ ਉਹ ਲੈਂਦੇ ਜਿਹਦੇ ਨਾਲ ਕਿ ਆਰਟੀਫਿਸ਼ੀਅਲੀ ਸਾਡੇ ਪੀਰੀਅਡ ਰਿਲੀਜ਼ ਹੁੰਦੇ ਹੈ।
ਹੂੰ ਠੀਕ ਹੈ।
ਜੇ ਉਹ ਕੋਸ਼ਿਸ਼ ਕਰਨ, ਅਗਰ ਉਹਨਾਂ ਨੂੰ ਕੋਈ ਪੀਰੀਅਡ ਰਿਲੇਟਡ ਪ੍ਰੋਬਲਮ ਹੈ ਸਰ, ਆ ਰਾਜ ਕਿਉਰ ਮੈਡੀਸਨ ਹੈ, ਪਿਓਰਲੀ ayurveda, ਉਹ ਇਹ ਮੈਡੀਸਨ ਦੇ ਨਾਲ ਉਹਨਾਂ ਨੂੰ ਪੀਰੀਅਡ ਡੈਫੀਨਿਟਲੀ ਰਿਲੀਜ਼ ਹੋ ਜਾਣੇ ਆ। ਘੱਟੋ ਘੱਟ ਉਹਨਾਂ ਨੂੰ ਐਲੋਪੈਥੀ ਤਾਂ ਨਹੀਂ ਲੈਣੀ ਪਏਗੀ ਜਿਹਦੇ 100 ਤੋਂ ਜ਼ਿਆਦਾ ਸਾਈਡ ਇਫੈਕਟ ਹੈ।
ਹੂੰ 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 ਠੀਕ ਹੈ।
ਫਿਰ ਅਸੀਂ ਗੱਲ ਕਰੀਏ ਸਰ, ਇਹ ਜਿਹੜੀਆਂ ਸਾਰੀਆਂ ਪ੍ਰੋਬਲਮਸ ਹੈਗੀਆਂ, ਮੈਂ ਨਹੀਂ ਕਹਿੰਦੀ ਕਿ ਇਹ ਆਮਲਾ ਪਾਊਡਰ ਉਹ ਇੱਥੋਂ ਲੈਣ, ਇਹ ਤਾਂ ਜਿਹੜੇ ਪੇਸ਼ੈਂਟ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਜਿਹੜੇ ਕੈਰੀਅਰ ਦਾ ਜ਼ਿਆਦਾ ਖਿਆਲ ਕਰਦੇ ਹੈਗੇ ਆ, ਉਹਨਾਂ ਵਾਸਤੇ ਇਹ ਆਮਲਾ ਪਾਊਡਰ ਤਿਆਰ ਹੈ।
ਹੂੰ ਹੂੰ ਜੀ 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 ਜੀ
ਆਮਲਾ ਲੈ ਲੈਣ ਤੇ ਜਾਂ ਉਹ ਆਪਣੇ ਡਾਈਜੈਸ਼ਨ ਨੂੰ, ਗਟ health ਨੂੰ ਉਹ ਬੈਟਰ ਰੱਖਣ ਤਾਂ ਕਿ ਮੈਟਾਬੋਲਿਜ਼ਮ ਵਧੀਆ ਹੋਏ। ਅਗਰ ਮੈਟਾਬੋਲਿਜ਼ਮ ਅੱਛਾ ਹੋਏਗਾ ਤਾਂ ਐਟ ਐਵਰੀ ਕਾਸਟ ਜਿਹੜਾ AMH ਹੈ ਸਰ ਉਹ ਸਪਾਈਕ ਹੋਏਗਾ ਹੀ ਹੋਏਗਾ।
ਹੂੰ ਜੀ। ਅੱਛਾ, ਤੇ ਫਿਰ ਮੈਮ ਇੱਕ ਆਖਰ ਦੇ ਵਿੱਚ ਸਵਾਲ ਜਿਹੜਾ ਮਨ ਦੇ ਵਿੱਚ ਆ ਰਿਹਾ ਕਿ ਬਹੁਤ ਸਾਰੀਆਂ ਭੈਣਾਂ ਦੀ ਕੰਡੀਸ਼ਨ ਹੈਗੀ ਜਿਹੜੀ ਉਹ ਥਾਇਰਾਇਡ ਨੇ ਖਰਾਬ ਬੜੀ ਕੀਤੀ ਹੋਈ ਹੈ। ਅਸੀਂ ਪਿਛਲੀ ਵਾਰ ਵੀ ਥਾਇਰਾਇਡ ਦੇ ਉੱਤੇ ਗੱਲ ਕੀਤੀ ਸੀ, ਸਵਾਲ ਵੀ ਬਹੁਤ ਆਏ ਨੇ। ਤੇ ਥਾਇਰਾਇਡ ਵਾਲਾ ਮਾਮਲਾ ਕਿਵੇਂ ਸੈੱਟ ਰੱਖਿਆ ਜਾ ਸਕਦਾ ਹੈ? ਜਦੋਂ ਅਸੀਂ ਆਰਟੀਫੀਸ਼ੀਅਲ ਥਾਇਰਾਇਡ ਦੀਆਂ ਗੋਲੀਆਂ ਬਾਹਰੋਂ ਲੈਣੀਆਂ ਸ਼ੁਰੂ ਕਰਦੇ ਤੇ ਥਾਇਰਾਇਡ ਦਾ ਪ੍ਰੋਬਲਮ ਆਉਣੀ ਲਾਜ਼ਮ ਹੈ, ਤੇ ਫਿਰ ਉਹਦਾ ਕੀ ਕੀਤਾ ਜਾਵੇ ਜੀ?
ਸਰ, ਮੇਰੀ ਪਿਛਲੀ ਵੀਡੀਓ ਤੇ ਧਿਆਨ ਨਾਲ ਦਰਸ਼ਕ ਦੇਖ ਲੈਣ। ਮੈਂ ਥਾਇਰਾਇਡ ਵਾਸਤੇ ਪਿਛਲੀ ਵੀਡੀਓ ਦੇ ਵਿੱਚ ਵੀਡੀਓ 'ਚ ਹਾਈਪੋ ਹੈ, ਹਾਈਪਰ ਹੈ, ਦੋਨਾਂ ਦੀ ਅਲੱਗ-ਅਲੱਗ ਮੈਂ ਡਾਈਟ ਵੀ ਦੱਸੀ ਹੋਈ ਹੈ, ਉਹਨਾਂ ਨੇ ਕੀ ਅਵੋਇਡ ਕਰਨਾ ਤੇ ਕੀ ਖਾਣਾ ਹੈ। ਤੇ ਨਾਲੋਂ ਨਾਲ ਸਰ ਮੈਂ ਇਹ ਵੀ ਦੱਸਿਆ ਹੈ ਵੀ ਥਾਇਰਾਇਡ ਦੀ ਟੈਬਲੇਟ ਲੈਣ ਦੀ ਬਜਾਏ ਉਹ ਥਾਇਰਾਇਡ ਰਿਲੇਟਡ ਜਿਹੜੇ ਇਨਸੂਲਿਨ ਜੋ ਵੀ ਉਹਨਾਂ ਨੇ ਲੈਣਾ, ਉਹ ਬਾਹਰੋਂ ਨਹੀਂ ਲੈਣਾ, ਹਾਰਮੋਨਸ ਬਾਹਰੋਂ ਲੈਣ ਦੀ ਡਾਈਟ, ਹਾਂ, ਭਾਵੇਂ ਸ਼ੂਗਰ ਹੈ ਤੇ ਭਾਵੇਂ ਉਹਨਾਂ ਨੂੰ ਥਾਇਰਾਇਡ ਹੈ, ਕੋਈ ਥਾਇਰੋਕਸਿਨ ਬਾਹਰੋਂ ਲੈਣ ਦੀ ਲੋੜ ਨਹੀਂ, ਕੋਈ ਇਨਸੂਲਿਨ ਬਾਹਰੋਂ ਆਰਟੀਫਿਸ਼ੀਅਲ ਲੈਣ ਦੀ ਲੋੜ ਨਹੀਂ, ਉਹ ਆਪਣੀ ਡਾਈਟ ਨੂੰ ਮੋਡੀਫਾਈ ਕਰ ਲੈਣ ਸਰ।
ਥਾਇਰਾਇਡ ਹੈ ਚਾਹੇ ਸ਼ੂਗਰ ਹੈ।
ਤੇ ਫਿਰ ਇੱਕ ਹੋਰ ਗੱਲ ਸਰ, ਜਿਵੇਂ ਤੁਹਾਨੂੰ ਪਤਾ ਹੈ USA ਦੇ ਵਿੱਚ ਥਾਇਰਾਇਡ ਦੇ ਵਿੱਚ TSH, T3, T4, ਮਤਲਬ ਉਹ ਸਿਰਫ TSH ਹੀ ਚੈੱਕ ਕੀਤਾ ਜਾਂਦਾ ਕਿ ਅਗਰ ਉਹਨਾਂ ਦਾ TSH normal ਹੈ ਤਾਂ T3, T4 ਦੇ ਰਿਲੇਟਡ ਉਹ ਆਪਣੀ ਡਾਈਟ ਲਾਈਕ ਸੈਲਨੀਅਮ ਜਾਂ ਵਿਟਾਮਿਨ ਜਾਂ ਇਸ ਤਰ੍ਹਾਂ ਦੀ ਡਾਈਟ ਸ਼ੁਰੂ ਕਰ ਲੈਂਦੇ ਹੈਗੇ, ਪ੍ਰੋਟੀਨ ਇਨਟੇਕ ਬੈਟਰ ਕਰ ਲੈਂਦੇ ਆ, ਜਿਹਦੇ ਨਾਲ ਉਹਨਾਂ ਦਾ T3 T4 balance ਹੋ ਜਾਂਦਾ, ਮਤਲਬ ਬੋਦਰ ਹੀ ਨਹੀਂ ਕਰਦੇ। ਜਦਕਿ ਸਾਡੇ ਤੇ ਇੱਥੇ ਇੱਦਾਂ ਹੈ ਸਰ, ਅਗਰ TSH normal ਹੈ, ਹੁਣ ਸ਼ਾਰਟਲੀ ਮੈਂ ਦੱਸਾਂ, ਅਗਰ TSH normal ਹੈ ਤੇ T3 T4 disturb, bother ਹੀ ਨਾ ਕਰਨ, ਕਿਉਂਕਿ ਆਫਟਰ ਆਲ ਤਾਂ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ ਤਾਂ ਉਹਨਾਂ ਦਾ ਬੈਲੈਂਸ ਹੀ ਹੈ ਨਾ। ਉਹ ਖਾਣ ਪੀਣ 'ਚ ਚੇਂਜ ਕਰ ਲੈਣ, diet style, life style change ਕਰ ਲੈਣ, ਤਾਂ ਉਹਨਾਂ ਦਾ ਉਹ ਵੀ ਬੈਲੈਂਸ ਹੋ ਜਾਣਾ, ਬਾਹਰੋਂ ਉਹ ਮੈਡੀਸਿਨਸ ਨਾ ਲੈਣ। ਮੇਰੇ ਕੋਲ ਇੱਕ ਪੇਸ਼ੈਂਟ ਸਰ ਹੋਰ ਆਇਆ ਸੀਗਾ, ਇਟਲੀ ਦਾ ਸੀਗਾ ਉਹ। ਸਰ ਹੁਣ ਕਲੀਅਰ ਕਰੀਏ, ਉਹਦਾ ਜਿਹੜਾ ਥਾਇਰਾਇਡ ਸੀਗਾ 1.3 ਥਾਇਰਾਇਡ ਸੀ ਉਹਦਾ, ਜਦਕਿ ਇਹ ਅਗਰ 3 ਤੱਕ, ਮਤਲਬ 3 ਤੋਂ 4 ਦੇ ਵਿੱਚ ਵੀ ਜਾ ਰਿਹਾ ਨਾ ਥਾਇਰਾਇਡ, ਤਾਂ ਇਹ ਆਪਟੀਮਲ ਹੁੰਦਾ। ਉਹ ਕੋਈ ਆਰਟੀਫਿਸ਼ੀਅਲ ਹਾਰਮੋਨਸ ਨਾ ਲੈਣ। ਅੱਜ ਦੇ ਟਾਈਮ ਤੇ 100 ਦੇ ਵਿੱਚੋਂ ਨਾ ਸਰ 95% ਫੀਮੇਲ ਜਾਂ ਮੇਲ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਤੇ ਉਹ ਥਾਇਰਾਇਡ ਉਹਨਾਂ ਦੀ ਜਿਹੜੀ ਗਲੈਂਡ ਹੈ ਨਾ, ਆਰਟੀਫਿਸ਼ੀਅਲ ਹਾਰਮੋਨ ਤੇ ਡਿਪੈਂਡ ਹੈ। ਹੁਣ ਉਸ ਲੇਡੀ ਦਾ, ਇਟਲੀ ਵਾਲੀ ਲੇਡੀ ਦਾ 1.3 ਸੀਗਾ, ਉਹ ਲੈ ਰਹੀ ਸੀਗੀ 25 mg ਦੀ ਟੈਬਲੇਟ। ਜਿਹੜਾ ਮੈਂ ਕਹਿ ਰਹੀ ਹਾਂ ਕਿ 3 ਜਾਂ 4 ਹੋਣਾ ਤਾਂ ਠੀਕ ਆ, ਮਤਲਬ 2.5 ਹੈ ਤਾਂ ਬਿਲਕੁਲ ਵੀ ਸੋਚਣ ਦੀ ਲੋੜ ਨਹੀਂ ਹੈ। ਹੁਣ ਤੁਸੀਂ ਮੈਨੂੰ ਦੱਸੋ, 1.3 ਤਾਂ ਬਹੁਤ ਡਾਊਨ ਹੈ, ਜੇ ਉਹ 25 mg ਨਾ ਲਵੇ ਤਾਂ ਵੀ ਉਹਦਾ ਕਿੰਨਾ ਜਾਏਗਾ? 2.5 ਹੀ ਤਾਂ ਜਾਏਗਾ ਸਰ। ਮੇਰੇ ਦਰਸ਼ਕਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਉਹ 2 1.3 ਤੇ ਵੀ 25 mg ਲਈ ਜਾ ਰਹੇ, ਕਿਉਂ ਲਈ ਜਾ ਰਹੀ ਹੈ? ਲੈ ਕੇ ਤਾਂ ਅਸੀਂ ਥਾਇਰਾਇਡ ਗਲੈਂਡ ਨੂੰ ਹੋਰ ਡਿਸਟਰਬ ਕਰ ਰਹੇ ਹਾਂ ਨਾ। ਤਾਂ ਮੇਰੀ ਅਪੀਲ ਹੈ ਉਹਨਾਂ ਪੇਸ਼ੈਂਟ ਨੂੰ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹ ਖੁਦ ਦੇਖਣ ਵੀ ਸਾਨੂੰ ਇਹ ਥਾਇਰਾਇਡ ਦੀ ਟੈਬਲੇਟ 25 mg, 50, 75 ਦੀ ਜ਼ਰੂਰਤ ਹੈ ਕਿ ਨਹੀਂ ਹੈ।
ਜੀ। ਅੱਛਾ ਮੈਮ, ਪਰ ਤੁਸੀਂ ਨਾ ਉਹ ਇੱਕ ਕਾਲ ਦੇ ਉੱਤੇ ਦੱਸ ਰਹੇ ਸੀ ਸਾਡੀ ਭੈਣ ਨੂੰ ਕਿ ਜਿਹੜਾ ਥਾਇਰਾਇਡ ਹੈਗਾ ਤਾਂ ਇੱਕ ਦਾਣੇ ਨਾਲ ਵੀ ਠੀਕ ਹੋ ਸਕਦਾ। ਉਹ ਕਿਹੜਾ ਦਾਣਾ ਹੈ ਜੀ? ਕੀ ਉਹ ਕੀ ਨੁਸਖਾ ਦੱਸ ਰਹੇ ਸੀ ਤੁਸੀਂ?
ਸਰ, ਉਹ ਦਾਣਾ ਧਨੀਆ ਹੈ।
ਅੱਛਾ।
ਹਾਂ, ਧਨੀਏ ਦਾ ਇੱਕ ਦਾਣਾ, ਮੀਨਸ ਕਹਿਣ ਦਾ ਕਿ ਇੱਕ ਚਮਚ। ਉਹਨਾਂ ਨੇ ਸਰ ਰਾਤ ਨੂੰ ਧਨੀਆ ਇੱਕ ਚਮਚ ਭਿਉਂ ਕੇ ਤੇ ਸਵੇਰੇ ਉੱਠ ਕੇ ਇਹਨੂੰ ਥੋੜਾ ਜਿਹਾ ਕਾੜ ਕੇ, ਗਰਮ ਕਰਕੇ ਇਹ ਲਿਊਕਵਾਰਮ ਪੀ ਲੈਣ ਸਰ, ਇਹ ਜ਼ਬਰਦਸਤ ਟ੍ਰੀਟਮੈਂਟ ਹੈ। ਫਿਰ ਥਾਇਰਾਇਡ ਦੇ ਰਹਿੰਦੇ ਆ ਨਾ ਸਰ, ਇੱਕ ਜੋ ਹੁਣੇ ਪਿਛਲੇ ਮੰਥ ਐਕਸਪੀਰੀਅੰਸ ਕੀਤਾ, ਅਗਰ ਥਾਇਰਾਇਡ ਦੇ ਰਹਿੰਦੇ ਉਹਨਾਂ ਨੂੰ ਕੋਈ ਹੈਡੇਕ ਦੀ, ਸੁਸਤੀ ਦੀ, ਭੁੱਲਣ ਦੀ, ਮਾਈਗ੍ਰੇਨ ਦੀ ਕੋਈ ਦਿੱਕਤ ਹੈ ਸਰ, ਮਾਈਗ੍ਰੇਨ ਦਾ ਮੇਰਾ ਜ਼ਿਆਦਾ ਹੀ ਅਜ਼ਮਾਇਆ ਹੋਇਆ ਨੁਸਖਾ ਹੈ ਸਰ। ਉਹਨਾਂ ਨੇ ਮੇਥੀ ਦਾਣਾ ਲੈਣਾ, ਅੱਧਾ ਚਮਚ ਮੇਥੀ ਦਾਣਾ ਤੇ ਉਹਦਾ 1/4 ਕਲੌਂਜੀ। ਜਿਹੜੀ ਉਹਨਾਂ ਨੇ ਮਾਈਗ੍ਰੇਨ ਦੀ ਟੈਬਲੇਟ ਲੈਣੀ ਹੈ ਨਾ ਸਰ, ਡੇਲੀ ਖਾਲੀ ਪੇਟ ਇਹ ਸ਼ੁਰੂ ਕਰ ਦੇਣ, ਉਹਨਾਂ ਦਾ ਮਾਈਗ੍ਰੇਨ ਕਿੱਧਰੇ ਹੀ ਜਾਣਾ।
ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਹਰਮੀਤ ਜੀ ਨੇ ਅੱਜ ਨੁਸਖਾ ਫਾਰਮੂਲਾ ਦਿੱਤਾ ਹੈ। ਜਿਨ੍ਹਾਂ ਭੈਣਾਂ ਦਾ AMH ਲੋ ਹੈ, ਉਹਨਾਂ ਨੇ ਇਹ ਸਾਰਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਵੀ ਕੀਤਾ ਹੈ ਔਰ ਦੱਸਿਆ ਕਿ ਕਿਵੇਂ ਇਸ ਨੁਸਖੇ ਦੇ ਨਾਲ ਲੋ AMH ਵਾਲੀਆਂ ਸਾਡੀਆਂ ਭੈਣਾਂ ਵੀ ਕਨਸੀਵ ਕਰ ਸਕਦੇ ਨੇ। ਔਰ ਇੱਕ ਉਹਨਾਂ ਨੇ ਹੋਰ ਬੜੀ ਜ਼ਬਰਦਸਤ, ਬੜੀ ਘੈਂਟ ਜਾਣਕਾਰੀ ਦਿੱਤੀ ਹੈ ਕਿ ਅਗਰ ਸਾਡੇ ਵਿੱਚ ਜਿਹੜਾ AMH ਹੈਗਾ 0.04 ਜਾਂ 0.01 ਜਾਂ 0.01 ਵੀ ਹੈ, ਤਾਂ ਵੀ ਜਿਹੜਾ ਕਨਸੀਵ ਹੈ ਉਹ ਕੀਤਾ ਜਾ ਸਕਦਾ ਹੈ, ਜਦੋਂ ਕਿ ਸਾਨੂੰ ਇਸ ਇੰਨੇ ਲੋ AMH ਦੇ ਉੱਤੇ ਡਰਾ ਦਿੱਤਾ ਜਾਂਦਾ ਹੈ। ਤੇ ਨਾਲ ਹੀ ਉਹਨਾਂ ਨੇ ਇੱਕ ਚੀਜ਼ ਹੋਰ ਆਖੀ ਹੈ ਕਿ ਥਾਇਰਾਇਡ ਦੇ ਵਿੱਚ ਅਗਰ ਕਿਸੇ ਨੂੰ ਥਾਇਰਾਇਡ ਕਰਕੇ ਕਨਸੀਵ ਨਹੀਂ ਹੋ ਰਿਹਾ, ਤਾਂ ਉਹਨਾਂ ਨੇ ਇਲਾਜ ਦੱਸਿਆ ਜਿਹੜਾ ਉਹ ਧਨੀਏ ਦਾ ਇੱਕ ਚਮਚਾ ਹੈ ਜਿਹੜਾ ਰਾਤ ਨੂੰ ਭਿਉਂ ਕੇ ਅਸੀਂ ਰੱਖ ਦੇਣਾ, ਸਵੇਰੇ ਨੂੰ ਕਾੜ ਕੇ ਉਸ ਨੂੰ ਗੁਨਗੁਨਾ ਪਾਣੀ ਪੀ ਲੈਣਾ। ਤਾਂ ਹਰਮੀਤ ਜੀ ਦਾ ਕਹਿਣਾ ਤਾਂ ਉਹਦੇ ਵਿੱਚ ਵੀ ਜਿਹੜਾ ਥਾਇਰਾਇਡ ਦੇ ਵਿੱਚ ਵੀ ਕਾਫੀ ਜ਼ਿਆਦਾ ਫਰਕ ਹੈ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਏਗਾ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਹਰਮੀਤ ਜੀ ਦਾ ਨੰਬਰ ਅਸੀਂ ਦਿੱਤਾ ਹੈ। ਹਰਮੀਤ ਜੀ ਨੂੰ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਸਾਡੀਆਂ ਭੈਣਾਂ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੀਆਂ ਨੇ। ਆਖਰ ਦੇ ਵਿੱਚ ਅਸੀਂ ਪੁੱਛ ਲੈਂਦੇ ਹਾਂ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿੱਥੇ ਤੁਸੀਂ ਬੈਠੇ ਹੋ?
Sir, Mohali phase 10, sector 64, SCF 61, above Reliance Fresh Signature, ਉਹ ਮੈਨੂੰ ਮਿਲ ਸਕਦੇ ਆ ਔਰ ਮੇਰਾ ਕੰਟੈਕਟ ਨੰਬਰ ਡਿਸਪਲੇ ਤੇ ਹੈਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਜੇਕਰ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਆਪਣਾ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਛੱਡ ਸਕਦੇ ਹੋ। ਡਾਕਟਰ ਸਾਹਿਬ ਦੀ ਟੀਮ ਹੈਗੀ ਹੈ ਜਿਹੜੀ ਉਹ ਸਾਰੀਆਂ ਕਮੈਂਟਾਂ ਨੂੰ ਪੜ੍ਹਦੀ ਹੈ ਤੇ ਉਹਨਾਂ ਦਾ ਰਿਪਲਾਈ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਧੰਨਵਾਦ।